ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤਜਿੰਦਰ ਚੰਦੀ। ਖਬਰਾਂ ਹੁਣ ਤੱਕ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਨਗਰ ਨਿਗਮ ਚੋਣਾਂ ਤੋਂ। ਨਗਰ ਨਿਗਮ ਅਤੇ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਦਾ ਬੀਤੇ ਦਿਨੀ ਆਖਰੀ ਦਿਨ ਸੀ, ਜਿਸ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਗਿਆ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੁਧਿਆਣਾ ਅਤੇ ਪਟਿਆਲਾ ਵਿਖੇ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਵਲੰਟੀਅਰਾਂ ਦੇ ਨਾਲ ਰੋਡ ਸ਼ੋਅ ਕੱਢਿਆ। ਸੋ ਇਸ ਰੋਡ ਸ਼ੋਅ ਨੂੰ ਸੰਬੋਧਨ ਕਰਦਿਆਂ ਸੀਐਮ ਮਾਨ ਨੇ ਆਖਿਆ ਕਿ ਅਸੀਂ ਪੰਜਾਬ ਦੇ ਪਿੰਡਾਂ ਨੂੰ ਚਮਕਾ ਰਹੇ ਹਾਂ ਅਤੇ ਸ਼ਹਿਰਾਂ ਨੂੰ ਵੀ ਚਮਕਾਇਆ ਜਾਵੇਗਾ। ਸੋ ਲੁਧਿਆਣਾ ਵਾਲਿਓ, ਤੁਹਾਡੇ ਸਾਥ ਦੀ ਲੋੜ ਹੈ ਤੇ ਤੁਸੀਂ ਐਮਸੀ ਦੀਆਂ ਚੋਣਾਂ 'ਚ ਝਾੜੂ ਚਲਾ ਦਿਓ ਤੇ ਅਸੀਂ ਸਫਾਈ ਪੱਖੋਂ ਕਮੀ ਨਹੀਂ ਆਉਣ ਦੇਵਾਂਗੇ। ਸੋ ਦੂਜੇ ਪਾਸੇ ਪਟਿਆਲਾ ਪਹੁੰਚੇ ਸੀਐਮ ਮਾਨ ਨੇ ਆਖਿਆ ਕਿ ਪਟਿਆਲਾ ਵਾਲਿਓ, ਵਿਰੋਧੀ ਆਪਣੇ ਪਰਿਵਾਰਾਂ ਦੇ ਲਈ ਵੋਟਾਂ ਮੰਗਦੇ ਨੇ, ਪਰ ਮੈਂ ਤੁਹਾਡੇ ਧੀਆਂ ਪੁੱਤਾਂ ਦੇ ਭਵਿੱਖ ਸਵਾਰਨ ਦੇ ਲਈ ਵੋਟਾਂ ਮੰਗ ਰਿਹਾ। ਸੋ ਲਗਾਤਾਰ ਚੋਣ ਪ੍ਰਚਾਰ ਹੈ ਜਿਹੜਾ ਬੀਤੇ ਦਿਨੀ ਦੇਖਣ ਨੂੰ ਮਿਲਿਆ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੁਧਿਆਣਾ ਅਤੇ ਪਟਿਆਲਾ ਦੇ ਵਿੱਚ ਰੋਡ ਸ਼ੋਅ ਕਰਦੇ ਨਜ਼ਰ ਆਏ ਨੇ।
ਅਸੀਂ ਜਨੂਨੀ ਆ ਪੰਜਾਬ ਲਈ, ਪਿੰਡਾਂ ਨੂੰ ਵੀ ਚਮਕਾ ਰਹੇ ਹਾਂ, ਸ਼ਹਿਰਾਂ ਨੂੰ ਵੀ ਚਮਕਾਵਾਂਗੇ। ਮੇਰੀ ਜ਼ਿੰਮੇਵਾਰੀ ਹੈ, ਮੈਨੂੰ ਤੁਸੀਂ ਮੁਖੀਆ ਚੁਣਿਆ, ਬਸ ਤੁਸੀਂ ਸਾਥ ਦਿਓ। ਜਦੋਂ ਲੁਧਿਆਣੇ ਚੋਂ ਪਹਿਲੀ ਖਬਰ ਆਈ ਕਿ ਲੁਧਿਆਣੇ ਚੋਂ ਆਮ ਆਦਮੀ ਪਾਰਟੀ ਜਿਹੜੀ ਹੈ ਹੂੰਝਾ ਫੇਰ ਕੇ ਜਿੱਤ ਪ੍ਰਾਪਤ ਕਰ ਰਹੀ ਹੈ, ਲੁਧਿਆਣੇ ਝਾੜੂ ਚੱਲ ਗਿਆ, ਤਾਂ ਲੁਧਿਆਣੇ 'ਚ ਅਸਲੀ ਝਾੜੂ ਵੀ ਚੱਲੂਗਾ ਜਿਹੜਾ ਸਫਾਈ ਕਰੂਗਾ ਲੁਧਿਆਣੇ ਦੀ। ਚੋਣ ਨਿਸ਼ਾਨ ਵਾਲਾ ਝਾੜੂ ਵੀ ਚੱਲੂ, ਦੂਜਾ ਝਾੜੂ ਵੀ ਚੱਲੂ। ਸ਼ਹਿਰ 'ਚ ਮੈਨੂੰ ਪਤਾ, ਮੈਂ 1993 ਤੋਂ ਲੈ ਕੇ 1998 ਤੱਕ, 97 ਤੱਕ ਮੈਂ ਸ਼ਹਿਰ 'ਚ ਰਿਹਾ। ਇੱਥੇ ਮੈਨੂੰ ਕੱਲਾ ਕੱਲਾ ਪਤਾ। ਇੱਥੋਂ ਸਿੱਧੇ ਜਾਓਗੇ, ਅੱਗੇ ਕਾਲਜ ਆਉਂਦਾ, ਅੱਗੇ ਗੁਰੂ ਨਾਨਕ ਸਟੇਡੀਅਮ ਨੂੰ ਸੱਜੇ ਪਾਸੇ ਮੁੜ ਜਾਂਦੀ ਹੈ, ਡੀਐਮਸੀ ਨੂੰ ਖੱਬੇ ਮੁੜ ਜਾਂਦੀ ਹੈ ਚੌਂਕ ਚੋਂ, ਫਿਰ ਅੰਡਰ ਬ੍ਰਿਜ ਤੋਂ ਥੱਲੋਂ ਲੰਘ ਕੇ ਭਦੌੜ ਹਾਊਸ ਆ ਜਾਂਦਾ, ਘੰਟਾ ਘਰ ਆ ਜਾਂਦਾ। ਸੋ ਇੱਧਰ ਦੀ ਜਾਂਦੇ ਆ, ਆਪਣਾ ਬੱਸ ਸਟੈਂਡ ਆ ਜਾਂਦਾ ਇੱਧਰ, ਮੈਨੂੰ ਉਹ ਗਾਬਾ ਰੋਡ ਆ ਜਾਂਦੀ ਹੈ ਉਧਰ ਅਗਲੇ ਗਿੱਲ ਰੋਡ ਤੇ ਜਾ ਕੇ। ਕੱਲਾ ਕੱਲਾ ਮੈਨੂੰ ਸ਼ਹਿਰ ਦਾ ਨਕਸ਼ਾ ਪਤਾ ਹੈ ਤੇ ਮੈਨੂੰ ਇਹ ਵੀ ਪਤਾ ਹੈ ਕਿ ਕਿੱਥੇ ਕਿੱਥੇ ਕੀ ਦਿੱਕਤਾਂ ਨੇ। ਬਸ ਇਹ ਹੈ ਵੀ ਸ਼ਕਤੀ ਦਿਓ ਇਸ ਗੱਲ ਦੀ ਕਿ ਇਹਨੂੰ ਠੀਕ ਕਰ ਸਕੀਏ। ਕੋਈ ਕੁਦਰਤ ਹੈ ਜੀ, ਕਦੇ ਸੋਚਿਆ ਸੀਗਾ ਕੋਈ? ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ। ਜਦੋਂ ਮੈਂ ਪਹਿਲੀ ਵਾਰ ਇਹ ਸ਼ਹਿਰ ਚ ਆਇਆ ਸੀਗਾ, ਬੱਸ ਸਟੈਂਡ ਤੋਂ ਆਟੋ ਲੈ ਕੇ ਸਨੇਤ ਗਿਆ ਸੀ ਅਗਰ ਨਗਰ, ਉੱਥੇ ਅੱਗੇ ਨਾਲ ਹੀ ਕੰਪਨੀ ਦਾ ਉਹਨਾਂ ਦਾ ਦਫ਼ਤਰ ਸੀਗਾ। ਤੇ ਪਹਿਲੀ ਵਾਰ ਲੁਧਿਆਣੇ ਆਇਆ ਸੀ ਜ਼ਿੰਦਗੀ 'ਚ। ਘਰਦਿਆਂ ਨੂੰ ਇਹ ਸੋਚ ਸੀ ਪਤਾ ਨਹੀਂ ਗੁੰਮਗਾਮੀ ਨਾ ਹੋ ਜੇ, ਹੁੰਦਾ ਨਹੀਂ ਵੀ ਖੋਇਆ ਜਾਊਗਾ। ਉਹਨਾਂ ਨੂੰ ਕੀ ਪਤਾ ਸੀਗਾ ਖੋਇਆ ਨਹੀਂ ਜਾਂਦਾ, ਇਹ ਪੰਜਾਬ ਨੂੰ ਭਾਲਣ ਆਇਆ ਇੱਥੇ। ਸੋ ਇੱਥੇ ਅੱਜ ਮੁੱਖ ਮੰਤਰੀ ਤੌਰ ਤੇ ਆ ਰਹੇ ਹਾਂ ਤਾਂ ਬੜਾ ਚੰਗਾ ਲੱਗਦਾ ਜੀ। ਹਾਂਜੀ। ਸੋ ਜਿੱਥੇ ਵੀ ਜਿਹੜੇ ਵਾਰਡ 'ਚ ਵੀ ਤੁਸੀਂ ਝਾੜੂ ਵਾਲਾ ਚੋਣ ਨਿਸ਼ਾਨ ਦੇਖੋਗੇ, ਉਹ ਝਾੜੂ ਵਾਲਾ ਬਟਨ ਦੱਬਣਾ, ਸਰਕਾਰ ਆਪਦੀ ਬਣਾਉਣੀ ਆ, ਆਪ ਜਿੱਤਣਾ ਤੁਸੀਂ, ਕਿਸੇ ਨੂੰ ਨਹੀਂ ਜਿਤਾਉਣਾ, ਆਪ ਜਿੱਤਣਾ। ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ, ਡਾਕਟਰ ਬਲਬੀਰ ਜੀ, ਲਹਿਰੇਗਾਗੇ ਦੇ ਐਮਐਲਏ ਗੋਇਲ ਸਾਹਿਬ ਮੰਤਰੀ ਵੀ ਨੇ ਸਾਡੇ, ਸ਼ੈਰੀ ਕਲਸੀ ਬਟਾਲੇ ਤੋਂ ਐਮਐਲਏ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਨੇ, ਸਾਰੇ ਸਾਡੇ ਪਟਿਆਲੇ ਦੇ ਜਿੰਨੇ ਵੀ ਤੁਸੀਂ ਵਰਕਰ, ਵਲੰਟੀਅਰ, ਭਮੱਕੜ, ਜਰਨੈਲ ਮੰਨੂ ਖੜਾ ਹੈ, ਸਾਡੇ ਸਾਰੇ, ਮੈਂ ਜਾਣਦਾ ਸਾਰਿਆਂ ਨੂੰ, ਮੈਂ ਸਾਰਿਆਂ ਨੂੰ ਜਾਣਦਾ, ਸਾਰਿਆਂ ਨੂੰ ਜਾਣਦਾ। ਇਸੇ ਕਰਕੇ ਕਿ ਇੰਨਾ ਨੇੜੇ ਪਹਿਲਾਂ ਕਿਸੇ ਮੁੱਖ ਮੰਤਰੀ ਦੇ ਲੱਗਣ ਦਿੰਦੇ ਤੁਹਾਨੂੰ? ਪਟਿਆਲੇ ਵਾਲਾ ਪਟਿਆਲੇ ਨਹੀਂ ਦੇਖਿਆ ਲੈ ਕਦੋਂ। ਉਹ ਹੁਣ ਮਹਿਲਾਂ 'ਚ ਬੰਦ ਕਰਤਾ ਨਾ, ਕੁੰਡਾ ਬਾਹਰੋਂ ਲਾਤਾ, ਤੁਸੀਂ ਨਿਕਲ ਨਹੀਂ ਸਕਦਾ ਉਹ। ਕੋਹਲੀ ਸਾਹਿਬ ਖੜੇ ਆ, ਵਾਹ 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 ਕੋਹਲੀ ਸਾਹਿਬ। ਸੋ ਆਦਰ ਚੇਤਨ ਜੋੜ ਮਾਜਰਾ ਜੀ ਖੜੇ ਆ, ਸਮਾਣੇ ਵਾਲੇ ਐਮਐਲਏ। ਸੋ ਸਾਰਾ ਦਾ ਪਟਿਆਲਾ ਜਿਤਾ ਕੇ ਭੇਜਿਆ ਤੁਸੀਂ, ਹੋਰ ਮੈਂ ਤੁਹਾਡੇ ਤੋਂ ਕੀ ਮੰਗਾ ਹੁਣ? 9 ਦੀਆਂ 9 ਸੀਟਾਂ ਪਟਿਆਲੇ ਦੀਆਂ ਆਮ ਆਦਮੀ ਪਾਰਟੀ ਕੋਲੇ ਨੇ, ਹੋਰ ਮੈਂ ਕੀ ਮੰਗਾ ਹੁਣ? ਹੁਣ ਮੈਂ ਤੁਹਾਡੇ ਵਾਸਤੇ ਮੰਗਣ ਆਇਆ। ਦੇਖੋ ਫਰਕ ਇਹੀ ਹੈ, ਇਹ ਜਿਹੜੇ ਦੂਜੇ ਨੇ ਕਾਂਗਰਸੀ ਜਾਂ ਬੀਜੇਪੀ ਵਾਲੇ ਅਕਾਲੀ, ਇਹ ਆਪਦੇ ਪਰਿਵਾਰ ਵਾਸਤੇ ਵੋਟਾਂ ਮੰਗਦੇ ਨੇ। ਮੈਂ ਵੀ ਪਰਿਵਾਰ ਵਾਸਤੇ ਵੋਟਾਂ ਮੰਗਦਾ, ਮੈਂ ਪੰਜਾਬ ਨੂੰ ਆਪਣਾ ਪਰਿਵਾਰ ਸਮਝਦਾ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਦਾ। ਵਾਹ ਜੀ ਵਾਹ, ਧੰਨਵਾਦ ਜੀ ਸ਼ੇਰ ਮਾਜਰਾ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਮਾਵਾਂ ਭੈਣਾਂ ਖੜੀਆਂ, ਜਿੱਧਰ ਨੂੰ ਵੀ ਦੇਖੀਏ। ਇੱਥੇ ਤਾਂ ਮੈਨੂੰ ਲੱਗਦਾ ਹੁਣ ਫਿਰ ਕੁਝ ਕਹਿਣ ਦੀ ਲੋੜ ਨਹੀਂ, ਇਹ ਤਾਂ ਹਾਂ ਹੀ ਸਮਝੀਏ ਫਿਰ ਤਾਂ ਹੁਣ ਹੈਂ।
ਲਓ ਜੀ, ਬੁਲਾਤਾ ਜੈਕਾਰਾ। ਇਹੀ ਬਸ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਗੇ ਵਧਦੇ ਹਾਂ, ਉਧਰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ 25 ਤੋਂ 27 ਦਸੰਬਰ ਤੱਕ ਸ਼ਹੀਦੀ ਸਭਾ ਜਿਹੜੀ ਮਨਾਈ ਜਾ ਰਹੀ ਹੈ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ 'ਚ ਸੰਗਤਾਂ ਨੇ ਜਿਹੜੀਆਂ ਸ਼ਹੀਦੀ ਸਭਾ 'ਚ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ। ਉੱਥੇ ਹੀ ਸੰਗਤ ਦੀ ਸੁਰੱਖਿਆ ਤੇ ਸਹੂਲਤ ਦੇ ਲਈ ਜ਼ਿਲ੍ਹਾ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਸੋ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਕੌਰ ਗਰੇਵਾਲ ਨੇ ਸ਼ਹੀਦੀ ਸਭਾ ਦੇ ਦੌਰਾਨ ਬਣਾਈਆਂ ਜਾਣ ਵਾਲੀਆਂ ਆਰਜੀ ਪਾਰਕਿੰਗ ਤੇ ਆਰਜੀ ਬੱਸ ਅੱਡਿਆਂ ਦਾ ਦੌਰਾ ਕੀਤਾ। ਉਹਨਾਂ ਦੱਸਿਆ ਕਿ ਸ਼ਹੀਦੀ ਸਭਾ ਦੇ ਦੌਰਾਨ ਜ਼ਿਲ੍ਹਾ ਪੁਲਿਸ ਵੱਲੋਂ ਸੰਗਤ ਦੀ ਸਹੂਲਤ ਦੇ ਲਈ 6 ਪੁਲਿਸ ਸਹਾਇਤਾ ਕੇਂਦਰ ਨੇ ਜਿਹੜੇ ਬਣਾਏ ਜਾਣਗੇ, ਜਿੱਥੋਂ ਸੰਗਤ ਨੂੰ ਪੁਲਿਸ ਵਿਭਾਗ ਦੇ ਨਾਲ ਸੰਬੰਧਿਤ ਸੇਵਾਵਾਂ ਤੋਂ ਇਲਾਵਾ ਮੈਡੀਕਲ ਸਹੂਲਤ ਵੀ ਮਿਲੇਗੀ। ਉਹਨਾਂ ਆਖਿਆ ਕਿ ਇਹਨਾਂ ਪੁਲਿਸ ਸਹਾਇਤਾ ਕੇਂਦਰਾਂ ਨੂੰ ਹਾਈ ਸਪੀਡ ਇੰਟਰਨੈਟ ਦੇ ਨਾਲ ਜੋੜਿਆ ਜਾਵੇਗਾ, ਤਾਂ ਜੋ ਮੋਬਾਈਲ ਨੈਟਵਰਕ ਵਿੱਚ ਕਿਸੇ ਕਿਸਮ ਦੀ ਕੋਈ ਮੁਸ਼ਕਲ ਦਾ ਸਾਹਮਣਾ ਸੰਗਤ ਨੂੰ ਨਾ ਕਰਨਾ ਪਵੇ। ਉਹਨਾਂ ਦੱਸਿਆ ਕਿ ਸਾਰੇ ਪੁਲਿਸ ਸਹਾਇਤਾ ਕੇਂਦਰਾਂ ਨੂੰ ਮੁੱਖ ਕੰਟਰੋਲ ਰੂਮ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ। ਸੋ ਡਾਕਟਰ ਰਵਜੋਤ ਕੌਰ ਗਰੇਵਾਲ ਨੇ ਦੱਸਿਆ ਕਿ ਪੁਲਿਸ ਵੱਲੋਂ ਸੰਗਤ ਦੀ ਸਹੂਲਤ ਦੇ ਲਈ ਸ਼ਟਲ ਸੁਵਿਧਾ ਦਿੱਤੀ ਜਾਊਗੀ, ਜਿਸ ਦੇ ਤਹਿਤ ਮੁਫਤ ਬੱਸਾਂ ਤੇ ਈ ਰਿਕਸ਼ਾ ਦੀ ਸਹੂਲਤ ਵੀ ਮੁਹੱਈਆ ਕਰਵਾਈ ਜਾ ਰਹੀ ਹੈ ਅਤੇ ਇਸ ਦੇ ਨਾਲ-ਨਾਲ ਪਹਿਲੀ ਵਾਰ ਆਟੋ ਰਿਕਸ਼ਾ ਨੂੰ ਵਿਸ਼ੇਸ਼ ਪਾਸ ਜਾਰੀ ਕੀਤੇ ਜਾਣਗੇ, ਤਾਂ ਜੋ ਸੰਗਤ ਨੂੰ ਆਵਾਜਾਈ ਪੱਖੋਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਨਾਲ ਹੀ ਉਹਨਾਂ ਨੇ ਸ਼ਹੀਦੀ ਸਭਾ ਦੇ ਦੌਰਾਨ ਪਹੁੰਚਣ ਵਾਲੀਆਂ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਜ਼ਿਲ੍ਹਾ ਪੁਲਿਸ ਵੱਲੋਂ ਕੀਤੇ ਜਾਣ ਵਾਲੇ ਪ੍ਰਬੰਧਾਂ ਦੇ ਵਿੱਚ ਪੂਰਨ ਸਹਿਯੋਗ ਦਿੱਤਾ ਜਾਵੇ।
ਤੁਸੀਂ ਸਾਰੇ ਜਾਣਦੇ ਹੋ ਜੀ, ਫਤਿਹਗੜ੍ਹ ਸਾਹਿਬ ਵਿੱਚ 25, 26 ਤੇ 27 ਨੂੰ ਸ਼ਹੀਦੀ ਸਭਾ ਦਾ ਇੱਥੇ ਮਨਾਇਆ ਜਾ ਰਿਹਾ ਹੈਗਾ ਤੇ ਉਸ ਦੇ ਸਿਲਸਿਲੇ 'ਚ ਅੱਜ ਅਸੀਂ ਫੀਲਡ ਵਿਜ਼ਿਟ ਕਰਨ ਆਏ ਹਾਂ। ਯਾਨੀ ਕਿ ਜਿਹੜੀਆਂ ਸਾਡੀਆਂ ਪਾਰਕਿੰਗਸ ਨੇ ਤੇ ਜਿਹੜੀਆਂ ਸਾਡੀਆਂ ਡਾਈਵਰਜਨ ਪਲਾਨਸ ਨੇ, ਫਲੈਕਸ ਬੋਰਡ ਜਿਹੜੇ ਅਸੀਂ ਲਾਉਣੇ ਨੇ, ਉਹਨਾਂ ਨੂੰ ਅਸੀਂ ਉਹਨਾਂ ਦਾ ਫੀਲਡ ਤੇ ਮੌਕੇ ਤੇ ਆ ਕੇ ਜਾਇਜ਼ਾ ਲੈ ਰਹੇ ਹਾਂ ਤੇ ਇੱਥੇ ਜਿਹੜਾ ਕੋਈ ਸਾਨੂੰ ਕਿਸੇ ਰਿਕੁਆਇਰਮੈਂਟ ਦੀ ਲੋੜ ਹੈ, ਉਹ ਅਸੀਂ ਅਸੈਸ ਕਰ ਰਹੇ ਹਾਂ ਉਸ ਚੀਜ਼ ਨੂੰ। ਤੇ ਇਦਾਂ ਹੀ ਸਾਰੀ ਜਿਹੜੀ ਸਾਡੀ ਫੋਰਸ ਲੱਗੀ ਹੋਈ ਹੈ, ਉਹਦੀ ਬਰੀਫਿੰਗ ਹੋ ਰਹੀ ਹੈ ਤੇ ਉਹਨਾਂ ਨੂੰ ਮੌਕੇ ਤੇ ਪੂਰੀ ਗੱਲ ਸਮਝਾਈ ਜਾ ਰਹੀ ਹੈ ਤੇ ਉਹਨਾਂ ਤੋਂ ਇਹਦਾ ਫੀਡਬੈਕ ਤੇ ਜੇ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਹੈ, ਉਹ ਵੀ ਪੁੱਛਿਆ ਜਾ ਰਿਹਾ ਹੈ।
ਮੈਮ, ਇੱਕ ਆਟੋ ਦੀ ਗੱਲ ਕੀਤੀ ਸੀ, ਜਿਹੜੇ ਲੋਕਲ ਆਟੋ ਨੇ ਉਹ ਵੀ ਕੀ ਇਸ ਵਾਰ ਗੁਰਦੁਆਰੇ ਤੱਕ ਐਂਟਰ ਕਰਨਗੇ?
ਗੁਰਦੁਆਰਾ ਸਾਹਿਬ ਤੱਕ ਨਹੀਂ ਐਂਟਰੀ ਹੋਏਗੀ ਜੀ ਉਹਨਾਂ ਦੀ, ਪਰ ਉਹਨਾਂ ਨੂੰ ਸ਼ਟਲ ਦੇ ਵਿੱਚ ਜਿਹੜਾ ਸ਼ਟਲ ਸਰਵਿਸ ਅਸੀਂ ਪ੍ਰੋਵਾਈਡ ਕਰ ਰਹੇ, ਜਿਹੜਾ ਸ਼ਟਲ ਦਾ ਰੂਟ ਹੈ, ਉਹਦੇ ਵਿੱਚ ਉਹਨਾਂ ਨੂੰ ਅਲਾਉ ਕੀਤਾ ਜਾਏਗਾ।
ਤੇ ਕੋਈ ਨੰਬਰ ਵੀ ਜਾਰੀ ਕੀਤਾ ਪੁਲਿਸ ਹੈਲਪਲਾਈਨ ਸੰਗਤ ਵਾਸਤੇ, ਕਿਸੇ ਨੂੰ ਕੋਈ ਦਿੱਕਤ ਆਉਂਦੀ?
ਹਰ ਸਾਲ ਜਾਰੀ ਹੁੰਦਾ ਜੀ, ਪੁਲਿਸ ਹੈਲਪਲਾਈਨ ਦਾ ਨੰਬਰ ਹੈ, ਪ੍ਰਸ਼ਾਸਨ ਦਾ ਨੰਬਰ ਹੈ, ਹੈਲਪਲਾਈਨ ਦਾ ਨੰਬਰ ਹੈ। ਪਰ ਅਸੀਂ ਪਿਛਲੇ ਸਾਲਾਂ 'ਚ ਇਹ ਦੇਖਿਆ ਹੈ ਕਿ ਉਸ ਵੇਲੇ ਮੋਬਾਈਲ ਨੈਟਵਰਕ ਜਿਹੜਾ ਹੈ ਉਹ ਵੀਕ ਹੋ ਜਾਂਦਾ ਹੈ। ਇਸ ਪ੍ਰੋਬਲਮ ਦਾ ਸੋਲੂਸ਼ਨ ਦੇ ਲਈ ਅਸੀਂ ਜਿਹੜਾ ਹੈਗਾ ਸਹਾਇਤਾ ਕੇਂਦਰ, 6 ਸਹਾਇਤਾ ਕੇਂਦਰ ਐਸਟੈਬਲਿਸ਼ ਕੀਤੇ ਨੇ, ਜਿਹੜੇ ਕਿ ਪੁਲਿਸ ਦੇ ਜਿਹੜਾ ਸਾਡਾ ਵਾਇਰਲੈਸ ਸਿਸਟਮ ਹੁੰਦਾ, ਉਹਦੇ ਨਾਲ ਕਨੈਕਟਡ ਹੋਣਗੇ। ਇਸ ਲਈ ਜੇ ਮੌਕੇ ਤੇ ਕਿਸੇ ਨੂੰ ਲੋੜ ਹੈਗੀ ਹੈ ਤਾਂ ਪੁਲਿਸ ਦੇ ਵੱਖ-ਵੱਖ ਜਿਹੜੇ ਇੱਕ ਪੁਲਿਸ ਚੌਂਕੀ ਦੀ ਤਰ੍ਹਾਂ ਕੰਮ ਕਰਨਗੇ, ਪੁਲਿਸ ਆਊਟਪੋਸਟ ਦੀ ਤਰ੍ਹਾਂ ਕੰਮ ਕਰਨਗੇ, ਪੁਆਇੰਟ ਬਣਾਏ ਗਏ ਨੇ। ਉੱਥੇ ਲੋਕਾਂ ਨੂੰ ਜੇ ਕੋਈ ਲੋਸਟ ਐਂਡ ਫਾਊਂਡ ਦਾ ਕੋਈ ਕੇਸ ਹੈ ਜਾਂ ਕੋਈ ਬੱਚਾ ਮਿਸਪਲੇਸਡ ਹੈ, ਉੱਥੇ ਅਸੀਂ ਹਾਈ ਸਪੀਡ ਇੰਟਰਨੈਟ ਪ੍ਰੋਵਾਈਡ ਕਰ ਰਹੇ ਹਾਂ ਤੇ ਆਪਣੇ ਪਰਿਵਾਰ ਦੇ ਨਾਲ ਉਹ ਤਾਲਮੇਲ ਉੱਥੇ ਆ ਕੇ ਕਰ ਸਕਦੇ।
ਤੇ ਉਧਰ ਲਹਿਰਾਗਾਗਾ ਪੁਲਿਸ ਤੇ ਬਦਮਾਸ਼ਾਂ ਦੇ ਵਿਚਕਾਰ ਮੁਕਾਬਲਾ ਹੋਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਸੋ ਸ਼ੱਕੀ ਵਿਅਕਤੀਆਂ ਦੀ ਤਲਾਸ਼ ਦੇ ਵਿੱਚ ਛਾਪੇਮਾਰੀ ਕਰਨ ਗਈ ਪੁਲਿਸ ਪਾਰਟੀ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਜਾਨਲੇਵਾ ਹਮਲਾ ਜਿਹੜਾ ਕਰ ਦਿੱਤਾ ਗਿਆ। ਸੋ ਪੁਲਿਸ ਨੇ ਆਪਣਾ ਬਚਾਅ ਕਰਦਿਆਂ ਜਵਾਬੀ ਫਾਇਰ ਕੀਤੇ, ਜਿੱਥੇ ਗੋਲੀ ਲੱਗਣ ਦੇ ਕਾਰਨ ਇੱਕ ਬਦਮਾਸ਼ ਹੈ ਜਿਹੜਾ ਜ਼ਖਮੀ ਹੋ ਗਿਆ। ਸੋ ਇਸ ਮਾਮਲੇ ਨੂੰ ਲੈ ਕੇ ਡੀਐਸਪੀ ਦੀਪਿੰਦਰ ਸਿੰਘ ਜੇਜੀ ਨੇ ਦੱਸਿਆ ਕਿ ਸ਼ੱਕੀ ਵਿਅਕਤੀਆਂ ਦੇ ਖਿਲਾਫ ਬੀਤੀ ਸ਼ਾਮ ਲਹਿਰਾਗਾਗਾ ਦੀ ਪੁਲਿਸ ਵੱਲੋਂ ਛਾਪੇਮਾਰੀ ਹੈ ਜਿਹੜੀ ਕੀਤੀ ਗਈ ਸੀ, ਜਿੱਥੇ ਕੁਝ ਸ਼ੱਕੀ ਵਿਅਕਤੀਆਂ ਨੇ ਪੁਲਿਸ ਦੇ ਨਾਲ ਹੱਥੋਂ ਪਾਈ ਕਰਦਿਆਂ ਮਾਰੂ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਹੈ ਤੇ ਜਵਾਬੀ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਕੀਤੇ ਫਾਇਰ ਦੇ ਨਾਲ ਇੱਕ ਵਿਅਕਤੀ ਹੈ ਜਿਹੜਾ ਜ਼ਖਮੀ ਹੋ ਗਿਆ। ਸੋ ਜ਼ਖਮੀ ਵਿਅਕਤੀ ਨੂੰ ਪੁਲਿਸ ਵੱਲੋਂ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਅਤੇ ਇਸ ਮਾਮਲੇ ਨੂੰ ਲੈ ਕੇ ਥਾਣਾ ਲਹਿਰਾ ਦੀ ਪੁਲਿਸ ਨੇ ਬਾਏ ਨੇਮ 6 ਵਿਅਕਤੀਆਂ ਅਤੇ 1.5 ਦਰਜਨ ਤੋਂ ਵੱਧ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕਰਕੇ ਭਗੌੜੇ ਵਿਅਕਤੀਆਂ ਦੀ ਤਲਾਸ਼ ਆਰੰਭ ਦਿੱਤੀ ਹੈ।
ਇਹ ਕੱਲ੍ਹ ਸ਼ਾਮ ਨੂੰ ਸੂਚਨਾ ਮਿਲੀ ਸੀ ਜੀ ਕਿ ਇੱਕ ਲੜਕਾ ਹੈ Gurvinder Singh alias Luddar, son of Tahil Singh, Ramgarh ਸੰਧੂਆਂ ਦਾ। ਇਹਦੇ ਤੇ ਪਹਿਲਾਂ ਵੀ ਰੀਸੈਂਟਲੀ ਤਕਰੀਬਨ 20-25 ਦਿਨ ਪਹਿਲਾਂ ਇੱਕ 308 ਦੀ FIR ਦਰਜ ਹੋਈ ਸੀ ਵੀ ਉਹ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ ਤਕਰੀਬਨ ਜਿਨ੍ਹਾਂ ਦੀ ਗਿਣਤੀ 20 ਸੀ, ਉਹ ਰਸਤੇ 'ਚ ਖੜਾ ਸੀ ਨਾਲੇ ਦੇ ਪੁਲ ਤੇ ਜੀ, ਉੱਥੇ ਬੈਠੇ ਸ਼ਰਾਬ ਪੀ ਰਹੇ ਸੀ ਤੇ ਹੋਰ ਤਰੀਕੇ ਦੇ ਨਸ਼ੇ ਕਰ ਰਹੇ ਸੀਗੇ ਤੇ ਰਾਹਗੀਰਾਂ ਨੇ ਦੱਸਿਆ ਵੀ ਇਹ ਜਿਹੜਾ ਇੰਨਾ ਵੱਡਾ ਗਰੁੱਪ ਹੈ, ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣਗੇ। ਡਿਊਟੀ ਬਾਹਰ ਗਈ ਹੋਣ ਕਰਕੇ ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਰੀਡਰ ਸਟਾਫ, ਮੈਂ ਆਪਣਾ ਗਨਮੈਨ ਸਟਾਫ ਤੇ ਜਿਹੜਾ ਉੱਥੇ ਸੇਵਾਦਾਰ ਸੀਗਾ ਜੀ, ਉਹਨਾਂ ਨੂੰ ਸਾਰਿਆਂ ਨੂੰ ਭੇਜਿਆ ਕਿ ਜਾ ਕੇ ਚੈੱਕ ਕਰਕੇ ਆਓ ਤੇ ਕੋਈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਪਰੰਤੂ ਜਦੋਂ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤਾਂ ਇਹ ਜਿਹੜਾ ਗੁਰਵਿੰਦਰ ਸਿੰਘ ਏਲੀਅਸ ਲੁੱਦਰ ਹੈ, ਇਹ ਭੱਖ ਭਖਾਈ ਕਰਨ ਲੱਗਿਆ ਤੇ ਉਸ ਤੋਂ ਬਾਅਦ ਪੁਲਿਸ ਪਾਰਟੀ ਦੇ ਗਲ ਪੈ ਗਿਆ। ਉਹਨੂੰ ਦੇਖ ਕੇ ਜਿਹੜੇ ਬਾਕੀ ਸੀਗੇ, ਜਦੋਂ ਉਸਨੇ ਲਲਕਾਰਾ ਮਾਰਿਆ ਤਾਂ ਤਕਰੀਬਨ 20 ਦੇ ਕਰੀਬ ਬੰਦੇ ਸੀਗੇ ਜਿਹੜੇ ਗੰਡਾਸੇ, ਰਾੜਾਂ ਤੇ ਗਰਾਰੀਆਂ ਜਿਹੜੀਆਂ ਫਿੱਟ ਕੀਤੀਆਂ ਹੁੰਦੀਆਂ ਨੇ, ਜਿਸਤੀ ਪਾਈਪ ਤੇ ਇਸ ਤਰੀਕੇ ਦੇ ਹਥਿਆਰ ਲੈ ਕੇ ਪੁਲਿਸ ਪਾਰਟੀ ਦੇ ਮਗਰ ਪੈ ਗਏ ਤੇ ਬੜੀ ਮੁਸ਼ਕਲ ਨਾਲ ਇਹ ਹੈ ਜਿਹੜੀ ਇਹਨਾਂ ਨੇ ਆਪਣੀ ਜਾਨ ਬਚਾਈ ਤੇ ਬੜੀ ਬਹਾਦਰੀ ਨਾਲ ਮੁਕਾਬਲਾ ਕਰਕੇ ਜਦੋਂ ਇਹਨਾਂ ਨੇ ਲੱਗਿਆ ਕਿ ਇਸ ਤਰੀਕੇ ਨਾਲ ਜਾਨ ਨਹੀਂ ਬਚ ਸਕਦੀ ਤਾਂ ਉੱਥੇ ਉਹਨਾਂ ਨੂੰ ਹਵਾਈ ਫਾਇਰ ਕਰਕੇ ਰੋਕਿਆ ਤੇ ਜਦੋਂ ਨਾ ਹੀ ਹਟੇ ਤਾਂ ਫਿਰ ਉਸ ਤੋਂ ਬਾਅਦ ਹੈ ਜਿਹੜੀ ਸਖਤ ਕਾਰਵਾਈ ਕੀਤੀ ਤੇ ਧਰਤੀ ਵੱਲ ਫਾਇਰ ਕੀਤੇ, ਜੋ ਇੱਕ ਲੜਕਾ ਹੈ ਜਸਪ੍ਰੀਤ ਸਿੰਘ, ਉਹ ਵੀ ਪਿੰਡ ਛਾਜਲੀ ਦਾ ਹੈ ਤੇ ਉਹ ਇੱਥੇ ਲੜਾਈ ਕਰਨ ਵਾਸਤੇ ਆਇਆ ਸੀ, ਉਹਦੇ ਪੈਰ 'ਚ ਲੱਗਿਆ ਤੇ ਜਿਸ ਕਰਕੇ ਉਹ ਜ਼ਖਮੀ ਹੈ। ਇਹਨਾਂ ਸਾਰਿਆਂ ਦੇ ਖਿਲਾਫ ਹੈ ਜਿਹੜੀ FIR number 251 ਦਰਜ ਰਜਿਸਟਰ ਹੋ ਚੁੱਕੀ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਅੱਗੇ ਵਧਦੇ ਹਾਂ, ਉਧਰ ਬੀਬੀ ਜਗੀਰ ਕੌਰ ਨੂੰ ਗਲਤ ਸ਼ਬਦਾਵਲੀ ਬੋਲਣ ਦਾ ਮਾਮਲਾ ਜਿਹੜਾ ਗਰਮਾਉਂਦਾ ਜਾ ਰਿਹਾ ਹੈ ਅਤੇ ਇਸ ਮਾਮਲੇ ਨੂੰ ਲੈ ਕੇ ਹੁਣ ਸ਼੍ਰੋਮਣੀ ਕਮੇਟੀ ਮੈਂਬਰ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਹੱਕ ਦੇ ਵਿੱਚ ਨਿੱਤਰ ਆਏ ਨੇ। ਸੋ ਦੱਸ ਦਈਏ ਕਿ ਬੀਤੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਦੇ ਖਿਲਾਫ ਫੋਨ ਦੇ ਉੱਤੇ ਗੱਲਬਾਤ ਕਰਦਿਆਂ ਕੁਝ ਅਪਸ਼ਬਦ ਕਹੇ ਗਏ ਸਨ ਤੇ ਇਹ ਮਾਮਲਾ ਗਰਮਾਉਂਦਾ ਜਾ ਰਿਹਾ ਹੈ। ਬੇਸ਼ੱਕ ਹਰਜਿੰਦਰ ਸਿੰਘ ਧਾਮੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਾਜ਼ਰ ਹੋ ਕੇ ਲਿਖਤੀ ਰੂਪ ਦੇ ਵਿੱਚ ਮਾਫੀ ਵੀ ਮੰਗ ਲਈ ਗਈ ਸੀ ਅਤੇ ਵੂਮੈਨ ਭਲਾਈ ਕਮਿਸ਼ਨ ਪੰਜਾਬ ਦੇ ਸਾਹਮਣੇ ਵੀ ਤਲਬ ਹੋ ਕੇ ਧਾਮੀ ਵੱਲੋਂ ਮਾਫੀ ਮੰਗੀ ਗਈ ਹੈ, ਪਰ ਫਿਰ ਵੀ ਹਰਜਿੰਦਰ ਸਿੰਘ ਧਾਮੀ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਸੋ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਿਲ੍ਹਾ ਫਿਰੋਜ਼ਪੁਰ ਦੇ ਮੈਂਬਰ ਜਥੇਦਾਰ ਸਤਪਾਲ ਸਿੰਘ ਤਲਵੰਡੀ, ਜਥੇਦਾਰ ਦਰਸ਼ਨ ਸਿੰਘ ਸ਼ੇਰਖਾਂ, ਜਥੇਦਾਰ ਪ੍ਰੀਤਮ ਸਿੰਘ ਮਲਸੀਆਂ ਤੇ ਜਥੇਦਾਰ ਦਰਸ਼ਨ ਸਿੰਘ ਮੋਠਾਵਾਲਾ ਸਮੇਤ ਜਥੇਦਾਰ ਬਲਵਿੰਦਰ ਸਿੰਘ ਭੰਬਾ ਦੁਆਰਾ ਇਤਿਹਾਸਿਕ ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ ਵਿਖੇ ਇਕੱਤਰਤਾ ਕੀਤੀ ਗਈ ਹੈ। ਸੋ ਪ੍ਰਧਾਨ ਧਾਮੀ ਦੇ ਹੱਕ ਦੇ ਵਿੱਚ ਇਹਨਾਂ ਮੈਂਬਰਾਂ ਵੱਲੋਂ ਆਪਣੀ ਆਵਾਜ਼ ਵੀ ਬੁਲੰਦ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਆਖਿਆ ਕਿ ਜਦੋਂ ਕਿਸੇ ਆਦਮੀ ਖਿਲਾਫ ਕੋਈ ਝੂਠੀ ਤੋਹਮਤ ਲਗਾਉਂਦਾ ਹੈ ਤਾਂ ਕੇਸ ਹੈ ਜਿਹੜਾ ਤਾਂ ਤੈਸ਼ ਵਿੱਚ ਆ ਕੇ ਉਸ ਵੱਲੋਂ ਕੁਝ ਸਖਤ ਲਫ਼ਜ਼ ਵਰਤੇ ਜਾਂਦੇ ਨੇ, ਪਰ ਇਸ ਦੇ ਚੱਲਦਿਆਂ ਜਦੋਂ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਵੂਮਨ ਭਲਾਈ ਕਮਿਸ਼ਨ ਸਾਹਮਣੇ ਮੁਆਫੀ ਮੰਗਣ ਲਈ ਪਹੁੰਚੇ ਨੇ ਤੇ ਇਸ ਤੋਂ ਇਲਾਵਾ ਪ੍ਰੈਸ ਕਾਨਫਰੰਸ ਕਰਕੇ ਵੀ ਉਹਨਾਂ ਨੇ ਆਪਣੀ ਗਲਤੀ ਨੂੰ ਕਬੂਲ ਕੀਤਾ, ਤਾਂ ਹੁਣ ਇਸ ਮਾਮਲੇ ਨੂੰ ਛੱਡ ਦੇਣਾ ਚਾਹੀਦਾ ਹੈ। ਉਹਨਾਂ ਆਖਿਆ ਕਿ ਅਸੀਂ ਬੇਨਤੀ ਕਰਦੇ ਹਾਂ ਕਿ ਸਿੱਖ ਕੌਮ ਦੀ ਬਿਹਤਰੀ ਦੇ ਲਈ ਅਤੇ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਰੱਖਣ ਵਾਸਤੇ ਇਸ ਮੁੱਦੇ ਨੂੰ ਹੋਰ ਉਛਾਲਿਆ ਨਾ ਜਾਵੇ।
ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ, ਉਹਨਾਂ ਨੂੰ ਪ੍ਰੈਸ ਵੱਲੋਂ, ਕਿਸੇ ਪ੍ਰੈਸ ਰਿਪੋਰਟਰ ਵੱਲੋਂ ਵਾਰ-ਵਾਰ ਪੁੱਛਣ ਤੇ ਉਹਨਾਂ ਨੇ ਕੁਝ ਐਸੇ ਬੀਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਦੇ ਖਿਲਾਫ ਬੋਲੇ ਗਏ ਜਿਹੜੇ ਨਾ ਬੋਲਣ ਯੋਗ ਸੀ, ਪਰ ਉਹਨਾਂ ਨੇ ਆਪਦੀ ਨੈਤਿਕਤਾ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ, Women Human Rights Commission ਤੋਂ, ਫਿਰ ਉਹਨੇ ਆਪਣੇ ਆਪ ਤੋਂ ਪ੍ਰੈਸ ਦੇ ਵਿੱਚ ਵੀ ਜਿਹੜੀ ਇਹ ਗਲਤੀ ਕਬੂਲੀ ਹੈ ਤੇ ਮਾਫੀ ਮੰਗੀ ਹੈ। ਉਹਨਾਂ ਦੇ ਬੋਲਣ ਤੇ ਠੀਕ ਹੈ, ਪ੍ਰੈਸ ਦੇ ਵਿੱਚ ਕਾਫੀ ਉਛਾਲਾ ਦਿੱਤਾ ਗਿਆ। ਬੀਬਾ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਆ, ਮਾਣਯੋਗ ਸਤਿਕਾਰ ਦਾ ਸਾਡੇ, ਉਹਨਾਂ ਨੂੰ ਵੀ ਗਿਲਾ ਹੋਣਾ ਜਾਇਜ਼ ਸੀ, ਪਰ ਉਹਨਾਂ ਦੇ ਵਾਰ-ਵਾਰ ਦਿਲੋਂ ਮਾਫੀ ਮੰਗਣ ਤੇ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਇਹਨਾਂ ਨੂੰ ਨਿਬੇੜ ਕੇ ਤੇ ਅਖਲਾਕੀ ਤੌਰ ਤੇ ਵੀ ਸਾਨੂੰ ਪੰਥ ਦਾ ਜੋ ਅੱਜ ਬਖੇੜਾ ਬਹੁਤ ਵੱਡਾ ਚੱਲ ਰਿਹਾ, ਉਹਨੂੰ ਦੋਵੇਂ ਤਰ੍ਹਾਂ ਹੀ ਬੀਬੀ ਜਗੀਰ ਕੌਰ ਵੀ ਦੋਵੇਂ ਤਰ੍ਹਾਂ ਹੀ ਵੱਡਾ ਜਿਗਰਾ ਕਰਕੇ ਇਹਨੂੰ ਮਾਫੀ ਦੇਣ ਤੇ ਭੈਣ ਭਰਾ ਵਾਂਗੂ ਮਿਲ ਕੇ ਬੈਠਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਡੇ ਸਤਿਕਾਰਯੋਗ ਪ੍ਰਧਾਨ ਜੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜੋ ਕਿ ਪਿਛਲੇ ਦਿਨੀਂ ਕੁਛ ਪੱਤਰਕਾਰ ਵੱਲੋਂ ਸਵਾਲ ਜਵਾਬ ਕਰਨ ਤੇ ਕੁਛ ਗਲਤ ਕੋਈ ਲਫ਼ਜ਼ ਬੋਲ ਬੈਠੇ, ਅਚਾਨਕ ਹੀ ਬੀਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਜੀ ਦੇ ਖਿਲਾਫ, ਜੋ ਕਿ ਨਹੀਂ ਬੋਲਣੇ ਚਾਹੀਦੇ ਸੀ, ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਮੈਂ ਗਲਤ ਬੋਲਿਆ। ਪਰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਬੀਬੀ ਜੀ ਨੂੰ ਕਿ ਇਹਨੂੰ ਜ਼ਿਆਦਾ ਨਾ ਉਛਾਲਣ ਦੀ ਗੱਲ ਕਰੀਏ, ਕਿਉਂਕਿ ਸਹਿਬਨ ਹੀ ਉਹਨਾਂ ਤੋਂ ਕਿਹਾ ਗਿਆ, ਪਰ ਉਹਨਾਂ ਨੇ ਮਹਿਸੂਸ ਵੀ ਕਰ ਲਿਆ, ਮਾਫੀ ਵੀ ਮੰਗ ਲਈ। ਹੁਣ ਬੇਨਤੀ ਹੈ ਕਿ ਇਸ ਨੂੰ ਜ਼ਿਆਦਾ ਨਾ ਉਛਾਲਿਆ ਜਾਵੇ ਤੇ ਇਸ ਨੂੰ ਮਾਫੀ ਦੀ ਤੌਰ ਤੇ ਉਹਨਾਂ ਦੀ ਜਦੋਂ ਕਬੂਲ ਕਰਨੀ ਚਾਹੀਦੀ ਹੈ ਤੇ ਇਸ ਨੂੰ ਰਲ ਮਿਲ ਕੇ ਆਪਾਂ ਨੂੰ ਰਹਿਣਾ ਚਾਹੀਦਾ। ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਵਧਦੇ ਹਾਂ, ਉਧਰ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਪੰਜਾਬ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਉੱਤੇ ਸਕੰਜਾ ਜਿਹੜਾ ਕੱਸਿਆ ਜਾ ਰਿਹਾ ਹੈ। ਸੋ ਮੋਗਾ 'ਚ ਇੱਕ ਨਸ਼ਾ ਤਸਕਰ ਹੈ ਜਿਹੜਾ ਪੁਲਿਸ ਦੇ ਅੜਿੱਕੇ ਚੜ੍ਹ ਚੁੱਕਿਆ ਹੈ। ਸੋ ਗੁਪਤ ਸੂਚਨਾ ਦੇ ਆਧਾਰ ਤੇ ਥਾਣਾ ਧਰਮਕੋਟ ਅਧੀਨ ਪੈਂਦੇ ਪਿੰਡ ਜਲਾਲਾਬਾਦ ਤੋਂ ਇੱਕ ਨਸ਼ਾ ਤਸਕਰ ਨੂੰ 3 ਕਿਲੋ ਅਫੀਮ ਅਤੇ ਇੱਕ ਐਕਟਿਵਾ ਸਮੇਤ ਕਾਬੂ ਕੀਤਾ ਗਿਆ। ਸੋ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਲਵਦੀਪ ਸਿੰਘ ਨੇ ਦੱਸਿਆ ਕਿ ਡੀਜੀਪੀ ਪੰਜਾਬ ਅਤੇ ਐਸਐਸਪੀ ਮੋਗਾ ਅਜੇ ਗਾਂਧੀ ਦੀਆਂ ਹਦਾਇਤਾਂ ਦੇ ਤਹਿਤ ਸੀਆਈਏ ਸਟਾਫ ਮੋਗਾ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸਕੰਜਾ ਕੱਸਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਪਿੰਡ ਜਲਾਲਾਬਾਦ ਦੇ ਪੁਲ ਦੇ ਹੇਠਾਂ ਇੱਕ ਵਿਅਕਤੀ ਇੱਕ ਐਕਟਿਵਾ ਦੇ ਉੱਤੇ ਅਫੀਮ ਲੈ ਕੇ ਗ੍ਰਾਹਕਾਂ ਦੀ ਉਡੀਕ ਕਰ ਰਿਹਾ ਹੈ, ਜਿਸ ਦੇ ਆਧਾਰ ਦੇ ਉੱਤੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਪੱਪੂ ਨਾਮੀ ਤਸਕਰ ਨੂੰ 3 ਕਿਲੋ ਅਫੀਮ ਅਤੇ ਇੱਕ ਐਕਟਿਵਾ ਸਮੇਤ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਦੇ ਖਿਲਾਫ ਥਾਣਾ ਧਰਮਕੋਟ ਦੇ ਵਿੱਚ ਐਨਡੀਪੀਸੀ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਆਰੋਪੀ ਨੂੰ ਰਿਮਾਂਡ ਦੇ ਉੱਤੇ ਲੈ ਕੇ ਹੋਰ ਵੀ ਪੁੱਛਗਿੱਛ ਹੈ ਜਿਹੜੀ ਕੀਤੀ ਜਾਵੇਗੀ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ ਵਿੱਢੀ ਮੁਹਿੰਮ ਨੂੰ ਕੱਲ੍ਹ ਉਸ ਵੇਲੇ ਬੜਾ ਵਧੀਆ ਬਲ ਮਿਲਿਆ, ਜਦੋਂ ਸਾਡੀ ਮੋਗੇ ਦੀ ਸੀਆਈਏ ਟੀਮ ਨੇ 3 ਕਿਲੋ ਅਫੀਮ ਇੱਕ ਵਿਅਕਤੀ ਗ੍ਰਿਫਤਾਰ ਕੀਤਾ। ਇਸ ਚੀਜ਼ ਦਾ ਸਿਹਰਾ ਅਸੀਂ ਸਾਡੇ ਜ਼ਿਲ੍ਹੇ ਦੇ ਮੁਖੀ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਉਹਨਾਂ ਨੂੰ ਦਿੰਦੇ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਸਮੇਂ-ਸਮੇਂ ਤੇ ਬਹੁਤ ਵਧੀਆ ਇੰਸਟਰਕਸ਼ਨਸ ਤੇ ਅਗਵਾਈ ਕਰਦੇ ਆ।
ਕੱਲ ਸਾਡੇ CIA ਦੇ ASI Jarnail Singh ਨੂੰ ਇੱਕ ਉਹਦੇ ਮੁਖਬਰ ਨੇ ਦੱਸਿਆ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਪੱਪੂ ਸਿੰਘ ਨਾਂ ਦਾ ਮੁੰਡਾ 26 ਕੁ ਸਾਲ ਦਾ ਹੈਗਾ, ਉਹ ਫੀਮ ਵੇਚਣ ਦਾ ਕੰਮ ਕਰਦਾ ਤੇ ਜਿਹੜਾ ਅੱਜ ਮੋਗੇ ਫੀਮ ਵੇਚਣ ਆਇਆ ਹੋਇਆ, ਤੇ ਅਗਰ ਉਹਨੂੰ ਰੇਡ ਕਰਕੇ ਗ੍ਰਿਫਤਾਰ ਕੀਤਾ ਜਾਵੇ ਤਾਂ ਉਹਦੇ ਕੋਲੋਂ ਕਾਫੀ ਮਾਤਰਾ 'ਚ ਫੀਮ ਮਿਲ ਸਕਦੀ। ਉਸ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਥਾਣਾ ਧਰਮਕੋਟ ਦੇ ਵਿੱਚ 258 ਨੰਬਰ FIR 18/85 NDPS act ਤਹਿਤ ਦਰਜ ਕਰਤੀ। ਦਰਜ ਕਰਨ ਉਪਰੰਤ CIA ਦੀ ਟੀਮ ਨੇ ਉੱਥੇ ਰੇਡ ਕੀਤਾ। ਜਲਾਲਾਬਾਦ ਪੂਰਬੀ ਦੀ ਜਿਹੜੇ ਫਲਾਈਓਵਰ ਹੈ, ਜਿਹੜੀ ਜਲੰਧਰ ਮੋਗਾ ਹਾਈਵੇ ਦੇ ਉੱਤੇ, ਉਹਦੇ ਹੇਠੋਂ ਉਹਨੂੰ ਅਰੈਸਟ ਕੀਤਾ। ਅਰੈਸਟ ਕਰਨ ਤੋਂ ਬਾਅਦ ਉਹਦੇ ਕੋਲੋਂ 3 ਕਿਲੋ ਫੀਮ ਮਿਲੀ। ਉਹ ਬੰਦਾ ਆਪਣੀ ਸਕੂਟਰੀ ਦੇ ਉੱਤੇ ਹੀ PB 07BX 3973 ਤੇ ਹੁਸ਼ਿਆਰਪੁਰ ਤੋਂ ਆਇਆ ਸੀ ਤੇ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ, ਉਹ ਗੋਕਲ ਨਗਰ ਹੁਸ਼ਿਆਰਪੁਰ ਦਾ ਰਹਿਣ ਵਾਲਾ ਜਿਹੜਾ ਵਿਅਕਤੀ ਹੈ, ਤੇ ਉੱਥੋਂ ਸਕੂਟਰੀ ਤੇ ਹੀ ਇਹ ਅਫੀਮ ਲੈ ਕੇ ਆਇਆ ਸੀ।
ਸਰ, ਤੁਸੀਂ ਸਕੂਟਰੀ ਦੀ ਗੱਲ ਕੀਤੀ ਹੈ, ਕਿਸ ਤਰੀਕੇ ਨਾਲ ਲੈ ਕੇ ਆਂਦਾ ਸੀ ਤੇ ਕੀ ਸਕੂਟਰੀ ਇਹਦੇ ਨਾਂ ਤੇ ਸੀ?
ਉਹਨੂੰ ਪੇਸ਼ ਕਰਨ ਗਏ ਹੋਏ, ਅਦਾਲਤ 'ਚ ਲੈ ਕੇ ਗਈ ਹੈ ਸਾਡੀ ਟੀਮ। ਤੋਂ ਬਾਅਦ ਉਹਦਾ ਲੈ ਕੇ ਰਿਮਾਂਡ ਤੇ ਪੁੱਛਗਿੱਛ ਦੇ ਬਾਅਦ ਤੁਹਾਨੂੰ ਸਾਰੀ ਜਾਣਕਾਰੀ ਦੇ ਦਿਆਂਗੇ ਕਿ ਉਹ ਕਿੱਥੇ ਕਿੱਥੇ ਵੇਚਦਾ ਤੇ ਕਦੋਂ ਦਾ ਵੇਚਦਾ।
ਪਹਿਲਾਂ ਵੀ ਕੋਈ ਪਰਚਾ ਦਰਜ ਹੈ ਸਰ ਉਹਦੇ ਉੱਪਰ?
ਹਾਂ, ਪਹਿਲਾਂ ਇੱਥੇ ਕੋਈ ਮੁਕੱਦਮਾ ਦਰਜ ਨਹੀਂ ਹੈ।
ਉਮਰ ਕਿੰਨੀ ਕਹਿੰਦੀ ਜੀ?
26 ਸਾਲ ਉਮਰ ਹੈ ਜੀ।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਵਿੱਚ ਹੋ ਰਹੀਆਂ ਨਗਰ ਨਿਗਮ ਅਤੇ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਸਮਾਪਤ ਹੋ ਗਿਆ। ਸੋ ਬੀਤੇ ਦਿਨੀ ਚੋਣ ਪ੍ਰਚਾਰ ਦੇ ਆਖਰੀ ਦਿਨ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਦਮਖਮ ਦਿਖਾਉਂਦਿਆਂ ਚੋਣ ਪ੍ਰਚਾਰ ਕੀਤਾ। ਸੋ ਜੇਕਰ ਜ਼ਿਲ੍ਹਾ ਪਠਾਨਕੋਟ ਦੀ ਗੱਲ ਕੀਤੀ ਜਾਵੇ ਤਾਂ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ ਚੋਣ ਪ੍ਰਚਾਰ ਦੇ ਆਖਰੀ ਦਿਨ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਸੋ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ 11 ਵਾਰਡਾਂ 'ਚ ਆਪਣੇ ਉਮੀਦਵਾਰਾਂ ਦੀ ਜਿੱਤ ਨੂੰ ਯਕੀਨੀ ਬਣਾਉਣ ਲਈ ਮੰਤਰੀ ਲਾਲਚੰਦ ਕਟਾਰੂ ਚੱਕ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਰੋਟ ਜੈਮਲ ਸਿੰਘ ਦੀ ਵਿਕਾਸ ਪੱਖੋਂ ਨੁਹਾਰ ਬਦਲਣ ਦੇ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ। ਸੋ ਜਾਣਕਾਰੀ ਦੇ ਮੁਤਾਬਕ 2017 ਦੇ ਵਿੱਚ ਹੋਂਦ 'ਚ ਆਈ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ 11 ਵਾਰਡ ਹਨ ਅਤੇ 2017 ਦੀਆਂ ਨਗਰ ਪੰਚਾਇਤ ਚੋਣਾਂ 'ਚ ਕਾਂਗਰਸ ਨੇ 11 ਦੀਆਂ 11 ਸੀਟਾਂ ਉੱਤੇ ਬਾਜੀ ਮਾਰੀ ਸੀ, ਪਰ ਇਸ ਵਾਰ ਮੁਕਾਬਲਾ ਜਿਹੜਾ ਕਾਫੀ ਦਿਲਚਸਪ ਦਿਖਾਈ ਦੇ ਰਿਹਾ ਹੈ, ਕਿਉਂਕਿ ਇਸ ਵਾਰ ਕਾਂਗਰਸ ਭਾਜਪਾ ਦੇ ਨਾਲ-ਨਾਲ ਆਮ ਆਦਮੀ ਪਾਰਟੀ ਵੀ ਚੋਣ ਮੈਦਾਨ ਦੇ ਵਿੱਚ ਹੈ।
ਚੁਣਾਵ ਪ੍ਰਚਾਰ ਦਾ ਕੀ ਲੱਗਦਾ, ਇਸ ਨੂੰ ਕੀ ਚੋਣ ਨਤੀਜਾ?
21 ਤਰੀਕ ਨੂੰ ਝਾੜੂ ਫਿਰ ਰਿਹਾ ਜੀ ਨਰੋਟ ਜੈਮਲ ਸਿੰਘ ਚ। ਲੋਕਾਂ ਨੇ ਮਨ ਬਣਾ ਲਿਆ ਔਰ ਬੇਸਿਕ ਗੱਲ ਇਹ ਹੈ ਕਿ ਇਹ ਲੰਬੇ ਸਮੇਂ ਤੋਂ ਬਾਅਦ ਗੁੱਡ ਗਵਰਨੈਂਸ 'ਚ ਜਿਹੜਾ ਆ ਉਹ ਲੋਕ ਵੋਟ ਪਾ ਰਹੇ ਆ ਔਰ ਪੰਜਾਬ ਦੇ ਅੰਦਰ 2022 ਚ ਸਰਕਾਰ ਬਣਨ ਤੋਂ ਬਾਅਦ ਜਿਹੜੇ ਕਾਜ਼, ਜਿਹੜੇ ਰੂਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੈਅ ਕੀਤੇ ਆ, ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਦੀ ਅਗਵਾਈ 'ਚ ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਪੰਜਾਬ ਦੇ ਅੰਦਰ ਕਾਰਪੋਰੇਸ਼ਨਾਂ, ਬੋਰਡਾਂ ਦੇ ਜਿਹੜੇ ਚੁਣਾਵ ਹੋ ਰਹੇ ਆ, ਉਂਝਾ ਫਿਰ ਜਿੱਤ ਆਮ ਆਦਮੀ ਪਾਰਟੀ ਹਾਸਲ ਕਰਨ ਲਈ ਜਾ ਰਹੀ ਹੈ। ਸੋ ਨਗਰ ਪੰਚਾਇਤ ਨੋਟ ਜੈਮਲ ਸਿੰਘ ਦੇ ਅੰਦਰ ਅੱਜ ਮੈਂ ਵਾਰਡ ਨੰਬਰ 4, 8, 9 ਔਰ 10 ਦੇ ਅੰਦਰ ਜਿਹੜਾ ਹੈ ਉਹ ਪ੍ਰਚਾਰ ਕੀਤਾ ਤੇ ਸੱਚੀ ਮੁੱਚੀ ਲੋਕਾਂ ਨੂੰ ਆਮ ਆਦਮੀ ਪਾਰਟੀ ਤੋਂ ਇੱਕ ਉਮੀਦ ਹੈ, ਲੋਕਾਂ ਨੂੰ ਆਮ ਆਦਮੀ ਪਾਰਟੀ ਤੋਂ ਆਸ ਹੈ ਕਿ ਇਹੀ ਪਾਰਟੀ ਹੈ ਜਿਹਨੇ ਇਤਿਹਾਸ ਦੇ ਅੰਦਰ ਪਹਿਲੀ ਵਾਰ ਕਿਸੇ ਜਾਤ, ਬਰਾਦਰੀ, ਧਰਮ ਦੀ ਬਜਾਏ ਸਭ ਲੋਕਾਂ ਨੂੰ 600 ਯੂਨਿਟ ਬਿਜਲੀ ਦਾ ਉਹਨਾਂ ਨੂੰ ਜਿਹੜਾ ਦਿੱਤਾ ਤੇ ਜਿਹਦੇ ਕਰਕੇ 90% ਲੋਕਾਂ ਦਾ ਬਿਜਲੀ ਬਿੱਲ ਜ਼ੀਰੋ ਆ ਰਿਹਾ ਪੰਜਾਬ ਦੇ ਅੰਦਰ। ਆਮ ਆਦਮੀ ਕਲੀਨਿਕ ਬਣਿਆ, ਦਵਾਈਆਂ ਫ੍ਰੀ ਨੇ, ਟੈਸਟ ਫ੍ਰੀ ਨੇ ਤੇ ਖਾਸ ਕਰਕੇ ਇਸ ਨਗਰ ਦੀਆਂ ਪਿਛਲੇ 30-30 ਸਾਲਾਂ ਤੋਂ ਜਿਹੜੀਆਂ ਟੁੱਟੀਆਂ ਗਲੀਆਂ ਸਨ, ਮੈਨੂੰ ਵੀ ਇੱਥੇ 28-30 ਸਾਲ ਹੋਇਆ ਆਂਦੇ, ਜਿਨ੍ਹਾਂ ਨੂੰ ਲੋਕ ਤਰਸਦੇ ਵੀ ਉਹ ਗਲੀਆਂ ਬਣਨ, ਔਰ ਸਾਡੀ ਸਾਰੀ ਟੀਮ ਨੇ ਰਲ ਕੇ ਗਲੀਆਂ ਬਣਾਈਆਂ। ਇੱਥੇ 9 ਟਰਾਂਸਫਾਰਮਰ ਰੱਖੇ ਆ, ਪੋਲ ਲਵਾਏ ਆ। ਸੋ ਸਭ ਤੋਂ ਵੱਡੀ ਗੱਲ ਇਹ ਆ ਵੀ ਸੀਵਰੇਜ ਵਿਵਸਥਾ ਦੇ ਲਈ ਕਰੋੜਾਂ ਰੁਪਈਏ ਜਿਹੜੇ ਆ ਸਰਕਾਰ ਨੇ ਦਿੱਤੇ ਆ ਔਰ ਵਾਟਰ ਸਪਲਾਈ ਨੂੰ ਜਿਹੜਾ ਉਹ ਮਤਲਬ ਬਣਾਉਣ ਦੇ ਲਈ 5.5 ਕਰੋੜ ਰੁਪਈਆ ਮਿਲਿਆ। ਸੋ ਵੱਡੀਆਂ ਗੱਲਾਂ ਪੰਜਾਬ ਦੇ ਅੰਦਰ, ਜਿਹੜੀਆਂ ਗੱਲਾਂ ਪੁਰਾਣੀਆਂ ਸਰਕਾਰਾਂ ਨਹੀਂ ਕਰ ਸਕੀਆਂ, ਜਿਨ੍ਹਾਂ ਦੇ ਰਾਜ ਦੇ ਅੰਦਰ ਕੇਵਲ ਲੋਕਾਂ ਦੀ ਲੁੱਟ ਹੋਈ ਹੈ, ਲੋਕਾਂ ਨਾਲ ਧੋਖਾ ਹੋਇਆ, ਆਮ ਆਦਮੀ ਪਾਰਟੀ ਨੇ, ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਉਹ ਕੰਮ ਕਰਕੇ ਤਲੀ ਤੋਂ ਸਰ੍ਹੋਂ ਜਮਾ ਕੇ ਦੱਸਿਆ ਜਿਨ੍ਹਾਂ ਦੀ ਲੋਕ ਆਸ ਕਰਦੇ ਸਨ। ਸੋ ਅੱਜ ਬੜਾ ਸ਼ਾਨਦਾਰ ਹੁੰਗਾਰਾ ਵਾਰਡ ਚੋਂ ਮਿਲ ਰਿਹਾ ਔਰ ਬੜੀ ਹਿਸਟੋਰੀਕਲ ਵਿਕਟਰੀ ਹੋਏਗੀ ਨਗਰ ਪੰਚਾਇਤ ਨੋਟ ਜੈਮਲ ਸਿੰਘ ਦੇ ਅੰਦਰ। ਤੁਸੀਂ ਦੇਖਿਓ, ਸਾਡੇ ਸਾਥੀ, ਚਾਹੇ ਮਹਿਲਾਵਾਂ ਹੋਣ, ਭੈਣਾਂ ਸਾਡੀਆਂ, ਨੌਜਵਾਨ ਹੋਣ, ਬਜ਼ੁਰਗ ਹੋਣ, ਤਮਾਮ ਵਰਗ ਦੇ ਲੋਕ ਜਿਹੜੇ ਆਮ ਆਦਮੀ ਪਾਰਟੀ ਦੀ ਕੰਪੇਨ 'ਚ ਦਿਨ ਰਾਤ ਕੰਮ ਕਰ ਰਹੇ ਆ।
ਦਾ ਰਿਸਪੌਂਸ ਮਿਲਦਾ?
ਲੋਕਾਂ ਦਾ ਬੜਾ ਅੱਛਾ ਵਰਤਾਵ ਹੈ ਜੀ ਸਾਡੇ ਨਾਲ, ਬੜਾ ਅੱਛਾ ਹੁੰਗਾਰਾ ਮਿਲ ਰਿਹਾ, ਪਰ ਅੱਜ ਆਖਰੀ ਦਿਨ ਹੋਣ ਕਰਕੇ ਸਾਥੀਆਂ ਨੇ ਯਾਦ ਕੀਤਾ ਔਰ ਬਤੌਰ ਪ੍ਰਧਾਨ ਇੱਥੇ ਮੈਂ ਆ ਕੇ ਲੋਕਾਂ ਨੂੰ ਮੋਟੀਵੇਟ ਕਰਨ ਦਾ ਯਤਨ ਕੀਤਾ ਔਰ ਲੋਕਾਂ ਨੇ ਬੜਾ ਅੱਛਾ ਮਤਲਬ ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ। ਮੈਨੂੰ ਉਮੀਦ ਹੈ ਕਿ ਕਮੇਟੀ ਜਿਹੜੀ ਹੈ ਇਸ ਜਿਹੜੀ ਸਾਡੀ ਨਗਰ ਕੌਂਸਲ ਹੈ, ਕਾਂਗਰਸ ਦੀ ਬਣੇਗੀ।
ਸਰ, ਪਿਛਲੀ ਵਾਰ 11 ਸੀਟਾਂ, ਇਸ ਵਾਰ ਪਿਛਲੀ ਵਾਰ 11 ਦੀ 11 ਸੀਟਾਂ, ਇਸ ਵਾਰ ਕਿੰਨੀਆਂ?
ਲੱਕੀ ਜੀ, ਆ ਜਾਓ। ਬਾਕੀ ਦੇ ਜਨਾਦੇਸ਼ ਲੋਕਾਂ ਦੇ ਹੱਥ 'ਚ ਹੈ, ਪਰ ਲੱਗਦਾ ਕਿ ਵਧੀਆ ਕਰਾਂਗੇ।
ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ, ਕਿਸ ਤਰ੍ਹਾਂ ਦਾ ਲੋਕਾਂ ਵਿੱਚ ਦੇਖਣ ਨੂੰ ਮਿਲਿਆ?
ਦੇਖੋ, ਅਸੀਂ ਤੇ ਲਗਭਗ ਨਾ ਜੀ 11 ਦੇ 11 ਵਾਰਡ ਜਿਹੜੇ ਨਾ ਜੀ ਘਰ ਘਰ ਕੱਢੇ ਨੇ। ਅੱਜ ਲਾਸਟ ਦਿਨ ਹੈ, ਸਿਰਫ 10 ਨੰਬਰ ਵਾਰਡ ਦਾ ਇੱਕ ਮਤਲਬ ਇੱਕ ਮੁਹੱਲਾ ਰਿਹਾ, ਬਾਕੀ ਲਗਭਗ ਸਾਰੇ ਅਸੀਂ ਚੱਕਰ ਲਾਇਆ ਔਰ ਬਹੁਤ ਵਧੀਆ ਰਿਸਪੌਂਸ ਹੈ। ਲੋਕ ਇਸ ਵਾਰੀ ਬੀਜੇਪੀ ਦੀ ਕਮੇਟੀ ਬਣਾਉਣਾ ਚਾਹੁੰਦੇ ਨੇ। ਲੋਕਾਂ ਨੇ 5 ਸਾਲ ਪਿਛਲੇ ਕਾਂਗਰਸ ਵੀ ਦੇਖ ਲਈ ਹੈ, ਆਪ ਵੀ ਦੇਖ ਲਈ ਹੈ। ਕੰਮ ਤੇ ਇਹਨਾਂ ਨੇ ਕੋਈ ਕੀਤਾ ਨਹੀਂ, ਠੀਕ ਹੈ ਜੀ। ਅੱਜ ਫਿਰ ਤੋਂ ਲੋਕਾਂ 'ਚ ਜਾਇਆ ਕਰਦੇ ਨੇ ਔਰ ਲੋਕਾਂ ਨੂੰ ਧਮਕਾਇਆ ਕਰਦੇ ਨੇ ਕਿ ਵੋਟਾਂ ਨਹੀਂ ਪਾਈਆਂ ਤੇ 2 ਸਾਲ ਸਾਡੇ ਨੇ। ਲੇਕਿਨ ਇਹ ਹੈ ਕਿ ਲੋਕਾਂ ਨੇ ਇਸ ਇਲੈਕਸ਼ਨ 'ਚ ਇਹਨਾਂ ਨੂੰ ਜਵਾਬ ਦੇਣਾ ਹੈ ਕਰਕੇ।
ਤੇ ਇਸ ਕਰਕੇ ਲੋਕਾਂ ਦਾ ਮਨ ਬਣਦਾ ਇਸ ਵਾਰੀ ਵੀ ਬੀਜੇਪੀ ਦੀ ਕਮੇਟੀ ਬਣਾਉਣੀ ਹੈ।
ਸੋ ਖਬਰਾਂ ਹੁਣ ਤੱਕ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।